ਦੋਸਤੋ, ਅੱਜ ਇੰਨੀ ਭਾਰੀ ਗਿਣਤੀ 'ਚ ਤੁਹਾਨੂੰ ਦੇਖ ਕੇ ਦਿਲ ਨੂੰ ਬਹੁਤ ਸਕੂਨ ਮਿਲਿਆ, ਥਕਾਵਟਾਂ ਲਹਿ ਜਾਂਦੀਆਂ ਨੇ ਜਦੋਂ ਤੁਸੀਂ ਇੰਨੀ ਭਾਰੀ ਗਿਣਤੀ 'ਚ ਗਰਮੀ ਦੇ ਬਾਵਜੂਦ ਬਹੁਤ ਦੇਰ ਤੋਂ ਇੱਥੇ ਬੈਠੇ ਹੋ। ਇਹ ਇਹ ਜਿਹੜਾ ਜਨੂਨ ਹੈ, ਇਹੀ ਆਮ ਆਦਮੀ ਪਾਰਟੀ ਦੀ ਨਿਸ਼ਾਨੀ ਹੈ। ਬਸ ਇਹ ਜਨੂਨ ਜਿਹੜਾ ਹੈ, ਇਹ ਆਮ ਆਦਮੀ ਪਾਰਟੀ ਦੀ ਨਿਸ਼ਾਨੀ ਹੈ। ਤੁਹਾਡਾ ਘਰੋਂ ਪਹਿਲਾ ਕਦਮ ਬਾਹਰ ਨਿਕਲਣਾ, ਘਰੋਂ ਪਹਿਲਾ ਕਦਮ ਚੁੱਕਣਾ ਹੀ ਸਾਡੇ ਲਈ ਇਨਕਲਾਬ ਦੀ ਨਿਸ਼ਾਨੀ ਹੈ। ਤੁਹਾਡਾ ਚੱਲਿਆ ਹੋਇਆ ਕੱਲਾ ਕੱਲਾ ਕਦਮ ਸਾਡੇ ਸਿਰ ਮੱਥੇ। ਕੁਝ ਗੱਲਾਂ ਕਰਨੀਆਂ ਨੇ ਸੌਖੀ ਜੀ ਭਾਸ਼ਾ 'ਚ। ਮੈਂ ਬਹੁਤਾ ਬਾਹਲੇ ਔਖੇ ਜਿਹੇ ਅੱਖਰ ਨਹੀਂ ਬੋਲਦਾ ਹੁੰਦਾ, ਮੈਨੂੰ ਤਾਂ ਲੋਕਾਂ ਵਾਲੀ ਭਾਸ਼ਾ ਆਉਂਦੀ ਹੈ, ਲੋਕਾਂ ਵਾਲੀ ਬੋਲੀ ਆਉਂਦੀ ਹੈ, ਉਸੇ 'ਚ ਹੀ ਗੱਲ ਕਰਦਾ ਹੁੰਦਾ ਮੈਂ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਬਹੁਤ ਗਿਣਤੀ ਦੇ ਵਿੱਚ ਮਾਵਾਂ ਭੈਣਾਂ ਬੈਠੀਆਂ, ਔਰ ਜੇ ਦੇਸ਼ ਦੀ ਆਰਥਿਕਤਾ ਬਾਰੇ ਪੁੱਛਣਾ ਹੈ ਕਿ ਦੇਸ਼ ਜਾਂ ਸੂਬਾ ਕਿੱਧਰ ਨੂੰ ਜਾ ਰਿਹਾ ਹੈ, ਤਾਂ ਮਾਵਾਂ ਭੈਣਾਂ ਤੋਂ ਬਿਨਾਂ ਹੋਰ ਕੋਈ ਨਹੀਂ ਸਮਝਾ ਸਕਦਾ, ਕਿਉਂਕਿ ਚੁੱਲ੍ਹਾ ਇਹ ਚਲਾਉਂਦੀਆਂ ਨੇ ਕਿ ਮਹਿੰਗਾਈ ਕਿੰਨੀ ਹੈ, ਸਿਲੰਡਰ ਕਿੰਨੇ ਦਾ ਹੋ ਗਿਆ, ਨੂਣ ਮਿਰਚ ਦਾ ਕੀ ਭਾਅ ਹੈ। ਸਭ ਤੋਂ ਵੱਧ ਚਿੰਤਾ ਇਹਨਾਂ ਨੂੰ ਹੁੰਦੀ ਹੈ ਕਿ ਅੱਜ ਸ਼ਾਮ ਨੂੰ ਰੋਟੀ ਜਿਹੜੀ ਹੈ ਉਹ ਕਿਵੇਂ ਪਕਾਉਣੀ ਹੈ, ਬੱਚਿਆਂ ਨੂੰ ਅੱਗੇ ਕੱਲ੍ਹ ਨੂੰ ਸਕੂਲ ਤੋਰਨ ਤੋਂ ਪਹਿਲਾਂ ਕਿਵੇਂ ਉਹਨਾਂ ਦੇ ਟਿਫਨ ਪੈਕ ਕਰਨੇ ਨੇ। ਸਭ ਤੋਂ ਵੱਧ ਮਹਿਲਾ ਸ਼ਕਤੀ ਜਾਣਦੀ ਹੈ। ਵੀਰੋ, ਅੱਜ ਸੈਂਟਰ ਦੇ ਵਿੱਚ ਜਿਹੜੇ ਬੈਠੇ ਨੇ, ਦਸ ਸਾਲ ਹੋ ਗਏ ਉਹਨਾਂ ਨੂੰ, ਦਸ ਸਾਲਾਂ 'ਚ ਵੀ ਉਹ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਵੋਟ ਮੰਗ ਰਹੇ ਨੇ। ਕੰਮ ਨਹੀਂ ਗਿਣਾ ਸਕਦੇ ਦਸ ਸਾਲਾਂ 'ਚ ਇੱਕ ਵੀ ਕਿ ਆਹ ਕੰਮ ਕਰਤਾ, ਕਿਉਂਕਿ ਕੁਝ ਕੀਤਾ ਹੀ ਨਹੀਂ, ਵੇਚਿਆ ਹੀ ਵੇਚਿਆ। ਕਿਸੇ ਨੂੰ ਤੇਲ ਵੇਚਤਾ, ਕਿਸੇ ਨੂੰ ਰੇਲ ਵੇਚਤੀ, ਕਿਸੇ ਨੂੰ ਭੇਲ ਵੇਚਤਾ, ਏਅਰਪੋਰਟ ਵੇਚਤੇ, ਐਲ ਆਈ ਸੀ ਵੇਚਤੀ, ਕੁਛ ਨਹੀਂ ਛੱਡਿਆ, ਸਭ ਵੇਚਿਆ। ਹਜੇ ਵੀ ਆ ਕੇ ਕਹਿ ਦਿੰਦੇ ਨੇ ਕਿ ਇਸ ਧਰਮ ਦੇ ਨਾਂ ਤੇ, ਇਸ ਜਾਤੀ ਦੇ ਨਾਂ ਤੇ ਜਾਂ ਨਫ਼ਰਤ ਫੈਲਾ ਕੇ ਵੋਟਾਂ ਮੰਗਦੇ ਆ। ਵੀਰੋ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਹਾਂ ਤੇ ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਜਿਹਨੇ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਇਲੈਕਸ਼ਨਾਂ ਤੋਂ ਡੇਢ ਮਹੀਨਾ ਪਹਿਲਾਂ ਟੀਵੀ ਤੇ ਆ ਕੇ ਕਹਿਤਾ ਸੀ ਕਿ ਦਿੱਲੀ ਦੇ ਲੋਕੋ, ਜੇ ਮੇਰੇ ਪੌਣੇ ਪੰਜ ਸਾਲ ਦੇ ਕੰਮ ਪਸੰਦ ਨੇ ਤਾਂ ਵੋਟ ਪਾਇਓ, ਨਹੀਂ ਵੋਟ ਨਾ ਪਾਇਓ ਜੇ ਪਸੰਦ ਨਹੀਂ ਇਹ ਕੰਮ। ਆਹ ਜੁਰਤ ਚਾਹੀਦੀ ਹੈ ਲੀਡਰ 'ਚ, ਜੇ ਕੁਝ ਕੀਤਾ ਹੋਊਗਾ ਤਾਂਹੀਓ ਕਹਿੰਦੇ ਆ, ਨਹੀਂ ਤਾਂ ਇੱਥੇ ਬੜੀਆਂ ਸਰਕਾਰਾਂ ਆਈਆਂ, ਹਰ ਵਾਰੀ ਕਹਿੰਦੇ ਨੇ ਇੱਕ ਮੌਕਾ ਹੋਰ ਦਿਓ ਜੀ। ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ, ਉਹ ਮੌਕੇ ਮੰਗਦੇ ਨਹੀਂ ਥੱਕੇ। ਉਹ ਕਰਨਾ ਹੋਵੇ ਤਾਂ ਇੱਕ ਟਰਮ ਦੇ ਵਿੱਚ ਹੀ ਹੋ ਸਕਦਾ ਹੈ। ਆਪਾਂ ਨੇ ਦੋ ਸਾਲ ਚ ਕੀਤਾ, ਦੋ ਸਾਲ ਤਿੰਨ ਮਹੀਨੇ ਹੋਏ ਹਜੇ, ਸਵਾ ਦੋ ਸਾਲ ਕਹਿ ਲੈਂਦੇ, ਚਲੋ ਸਵਾ ਦੋ ਸਾਲ ਚ ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਭਰਾ, ਤੁਹਾਡਾ ਪੁੱਤ। ਤਰਤਾਲੀ ਹਜ਼ਾਰ। ਔਰ ਇੱਕ ਵੀ ਕੋਈ ਹਾਈ ਕੋਰਟ ਦਾ ਜਾਂ ਕੋਈ ਸੁਪਰੀਮ ਕੋਰਟ ਦਾ ਜਾਂ ਕਿਸੇ ਸੈਸ਼ਨ ਕੋਰਟ ਦਾ ਉਹਨਾਂ ਤੇ ਕੋਈ ਪਰਚਾ ਜਾਂ ਪੀ I L ਨਹੀਂ ਹੈਗੀ ਕਿ ਉਹਨਾਂ ਨੂੰ ਰੋਕਿਆ ਹੋਵੇ। ਅਸੀਂ ਸਭ ਤੋਂ ਪਹਿਲਾਂ ਉਹ ਸਾਰੀਆਂ ਜਿਹੜੀਆਂ ਬੈਰੀਅਰ ਨੇ ਉਹ ਕਲੀਅਰ ਕਰਦੇ ਹਾਂ ਵੀ ਤਾਂ ਕਰਕੇ ਨੌਕਰੀ ਦੇਵਾਂਗੇ। ਕਈ ਵਾਰੀ ਚਾਰ ਚਾਰ ਸੌ ਵੀ ਨੌਕਰੀ ਦਿੱਤੀ ਹੈ, ਕਿਸ ਕਦੇ ਦੋ ਸੌ ਬਾਰਾਂ ਕਲੀਅਰ ਹੋ ਗਏ। ਮੈਂ ਕਿਹਾ ਵੀ ਜਿਹੜੇ ਜਿਹੜੇ ਕਲੀਅਰ ਹੋਈ ਜਾਂਦੇ ਨੇ ਨੌਕਰੀਆਂ ਦੇਈ ਜਾਓ, ਕਿਉਂਕਿ ਬਾਅਦ ਚ ਜਿਹੜੇ ਕੋਈ ਹੋਰ ਕੇਸ ਨੇ ਉਹ ਵੀ ਲੜ ਲੂਗੀ ਸਰਕਾਰ। ਇਹ ਕਰ ਕਰਕੇ ਕਰ ਕਰਕੇ ਬੂੰਦ ਬੂੰਦ ਨਾਲ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ ਜੀ। ਸਾਡੀਆਂ ਧੀਆਂ, ਜਿਵੇਂ ਦੱਸਿਆ ਡਾਕਟਰ ਸਾਹਿਬ ਨੇ, ਪੁਲਿਸ ਦੇ ਵਿੱਚ ਭਰਤੀ ਹੋ ਰਹੀਆਂ ਸਾਡੀਆਂ ਧੀਆਂ ਭੈਣਾਂ, ਪਟਵਾਰੀ ਲੱਗ ਰਹੀਆਂ ਸਾਡੀਆਂ ਧੀਆਂ ਭੈਣਾਂ, ਜੱਜ ਬਣ ਰਹੀਆਂ ਨੇ ਸਾਡੀਆਂ ਧੀਆਂ ਭੈਣਾਂ, ਆਮ ਘਰਾਂ ਦੀਆਂ ਜੱਜ, ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ। ਮੈਨੂੰ ਬਜ਼ੁਰਗ ਮਿਲਿਆ ਇੱਕ, ਕਹਿੰਦਾ ਪੁੱਤ ਬੇਟੀ ਨੂੰ ਕਹਿੰਦਾ ਕੈਨੇਡਾ ਭੇਜਣ ਦੀ ਤਿਆਰੀ ਸੀ, ਕਹਿੰਦੇ ਪੈਂਤੀ ਲੱਖ ਲੱਗੂਗਾ, ਇੰਨੇ ਹੈ ਨਹੀਂ ਸੀ, ਪੱਚੀ ਲੱਖ ਦਾ ਪ੍ਰਬੰਧ ਕਰ ਲਿਆ ਸੀ, ਦਸ ਕੁ ਦੀ ਹਜੇ ਤਿਆਰੀ ਸੀ ਵੀ ਚਲੋ ਇਹਨਾਂ ਦੀ ਮਾਂ ਦੀਆਂ ਵਾਲੀਆਂ ਬੋਲੀਆਂ ਵੇਚ ਦਾਂਗੇ, ਗਹਿਣੇ ਧਰ ਦਾਂਗੇ, ਕੋਈ ਹੋਰ ਚੀਜ਼ ਜਿਹੜੀ ਘਰ 'ਚ ਪਈ ਹੈ, ਦਸ ਕੁ ਲੱਖ ਦਾ ਪ੍ਰਬੰਧ ਕਰ ਲਾਂਗੇ। ਕਹਿੰਦਾ ਹਜੇ ਪ੍ਰਬੰਧ ਕਰੀ ਹੋਈ ਜਾਂਦੇ ਸੀ, Punjab ਸਰਕਾਰ ਦੀ ਚਿੱਠੀ ਆ ਗਈ ਕਿ ਤੂੰ ਬਿਜਲੀ ਬੋਰਡ ਦੇ ਵਿੱਚ ਐਸ ਡੀ ਓ ਲੱਗ ਗਈ ਭਾਈ। ਕਹਿੰਦਾ ਕੈਨੇਡਾ ਜਾਣਾ ਕੈਂਸਲ, ਨਾਲੇ ਤਾਂ ਪੈਂਤੀ ਲੱਖ ਰੁਪਇਆ ਬਚ ਗਿਆ, ਨਾਲੇ ਕੁੜੀ ਨੂੰ ਨੌਕਰੀ ਮਿਲ ਗਈ। ਕਹਿੰਦਾ ਕਬੀਲਦਾਰੀ ਬਦਲ ਗਈ, ਪੀੜ੍ਹੀ ਹੀ ਬਦਲ ਗਈ, ਹੁਣ ਮੁੰਡਾ ਵੀ ਵਧੀਆ ਨੌਕਰੀ ਵਾਲਾ ਮਿਲੂਗਾ ਮੂਹਰੋਂ, ਸਾਰਾ ਕੁਝ ਹੀ ਬਦਲ ਜਾਂਦਾ ਜੀ, ਸਿਸਟਮ ਬਦਲ ਜਾਂਦਾ। ਆਹ ਫਾਇਦਾ ਹੁੰਦਾ ਜੀ ਇਮਾਨਦਾਰ ਸਰਕਾਰ ਚੁਣਨ ਦਾ। ਸੱਤਰ ਸਾਲਾਂ 'ਚ ਇੱਕ ਨੌਕਰੀ ਵੀ ਨਹੀਂ, ਦੋ ਸਾਲਾਂ 'ਚ ਤਰਤਾਲੀ ਹਜ਼ਾਰ। ਤੇ ਕਈ ਇਹੋ ਜਿਹੇ ਮੁੰਡੇ ਕੁੜੀਆਂ ਵੀ ਮਿਲੇ ਕਿ ਮੇਰੀ ਇਸੇ ਸਰਕਾਰ 'ਚ ਮੇਰੀ ਤੀਜੀ ਨੌਕਰੀ ਹੈ। ਪਹਿਲਾਂ ਮੈਂ ਕਲਰਕ ਚੁਣਿਆ ਗਿਆ, ਫਿਰ ਮੈਂ ਹੈੱਡ ਕਲਰਕ ਦੇ ਦਿੱਤੇ ਪੇਪਰ, ਹੁਣ ਮੈਂ ਪਟਵਾਰੀ ਬਣ ਗਿਆ ਜੀ। ਇੱਕੋ ਦੋ ਸਾਲਾਂ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਇਹ ਤਾਂ ਸਰਕਾਰੀ ਦੀ ਗੱਲ ਕਰਦਾ। ਹੁਣ ਆ ਰਿਹਾ ਆਪਣੇ ਕੋਲੇ ਨਿਵੇਸ਼, ਫੈਕਟਰੀਆਂ, ਸੱਤਰ ਹਜ਼ਾਰ ਕਰੋੜ ਦਾ ਨਿਵੇਸ਼ ਪਹੁੰਚ ਗਿਆ। ਟਾਟਾ ਸਟੀਲ ਦੇਸ਼ ਦੇ ਵਿੱਚ ਜਮਸ਼ੇਦਪੁਰ 'ਚ ਸਭ ਤੋਂ ਵੱਡਾ ਉਹਨਾਂ ਦਾ ਫੈਕਟਰੀ ਹੈ, ਜਮਸ਼ੇਦਪੁਰ 'ਚ ਟਾਟਾ ਸਟੀਲ ਦੀ, ਤੇ ਸਭ ਤੋਂ ਵੱਡੀ ਦੂਜੇ ਨੰਬਰ ਦੀ ਫੈਕਟਰੀ ਲੁਧਿਆਣੇ ਲਾ ਰਹੇ ਨੇ। ਮੈਂ ਭੂਮੀ ਪੂਜਨ ਤੇ ਗਿਆ ਸੀ, ਉਦਘਾਟਨ ਕਰਿਆ ਆਇਆ ਮੈਂ। ਹਜ਼ਾਰਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ। ਜਦੋਂ ਮੇਰੇ ਕੋਲੇ ਕੋਈ ਵਪਾਰੀ ਆਉਂਦਾ, ਮੈਂ ਤੁਹਾਨੂੰ ਇੱਕ ਬੜੀ ਰੌਚਕ ਗੱਲ ਦੱਸਦਾ। ਇੱਕ ਕੋਈ ਬਹੁਤ ਵੱਡਾ ਇੰਡਸਟਰੀਸਟ ਮੇਰੇ ਕੋਲੇ ਆਇਆ ਘਰੇ। ਉਹ ਕਹਿੰਦਾ ਜੀ ਦੋ ਹਜ਼ਾਰ ਕਰੋੜ ਦਾ ਨਿਵੇਸ਼ ਕਰੂੰਗਾ, ਘੱਟੋ ਘੱਟ ਦੋ ਤਿੰਨ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗਾ। ਮੈਂ ਕਿਹਾ ਜੀ ਬਹੁਤ ਵਧੀਆ ਗੱਲ ਹੈ, ਕਰੋ ਕੰਮ, ਮੇਰੇ ਲਈ ਇੱਕ ਸੇਵਾ। ਕਹਿੰਦੇ ਜੀ ਬਸ ਸਰਕਾਰ ਸਪੋਰਟ ਕਰ ਦੇ। ਮੈਂ ਕਿਹਾ ਜੀ ਸਪੋਰਟ ਕਰਾਂਗੇ। ਤੂੰ ਤੁਹਾਨੂੰ ਫੈਕਟਰੀ ਲਾਉਣੀ ਹੈ, ਤੁਹਾਨੂੰ ਕੱਚਾ ਮਾਲ ਤੇ ਫੈਕਟਰੀ 'ਚ ਕੰਮ ਵਾਸ ਕੰਮ ਕਰਨ ਵਾਸਤੇ ਲੋਕ ਚਾਹੀਦੇ ਆ, ਸਾਨੂੰ ਰੈਵਨਿਊ ਚਾਹੀਦਾ, ਤੁਸੀਂ ਰੋਜ਼ਗਾਰ ਦਿਓ, ਅਸੀਂ ਉਹੀ ਰੈਵਨਿਊ ਲੋਕਾਂ ਤੇ ਲਾਵਾਂਗੇ। ਕਹਿੰਦੇ ਹਾਂਜੀ, ਬਸ ਪਹਿਲਾਂ ਵਾਲੀਆਂ ਸਰਕਾਰਾਂ ਕੋਲੇ ਵੀ ਆਏ ਸੀ ਪਰ ਸਪੋਰਟ ਨਹੀਂ ਮਿਲੀ ਸਰਕਾਰ ਦੀ, ਸਰਕਾਰਾਂ ਦੀ ਸਪੋਰਟ ਚਾਹੀਦੀ ਹੈ। ਮੈਂ ਕੋਈ ਗੱਲ ਨਹੀਂ, ਸਪੋਰਟ ਮਿਲੂਗੀ। ਥੋੜੇ ਚਿਰ ਬਾਅਦ ਫੇਰ ਕਹਿੰਦਾ ਬਸ ਜੇ ਸਪੋਰਟ ਮਿਲ ਜਾਂਦੀ ਬੜਾ ਵਧੀਆ ਹੋ ਜਾਂਦਾ। ਮੈਂ ਮਿਲੂਗੀ ਜੀ। ਫਿਰ ਫੇਰ ਥੋੜੀ ਦੇਰ ਬਾਅਦ ਕਹਿੰਦਾ ਉਹ ਸਰਕਾਰ ਵੱਲੋਂ ਸਪੋਰਟ ਮਿਲ ਜੇ। ਮੈਂ ਕਿਹਾ ਯਾਰ ਸਪੋਰਟ ਤੇ ਬਹੁਤ ਜ਼ੋਰ ਦੇ ਰਿਹਾ ਇਹ, ਇਹ ਕਿਸ ਤਰ੍ਹਾਂ ਦੀ ਸਪੋਰਟ ਮੰਗਦਾ? ਉਹ ਵੱਧ ਤੋਂ ਵੱਧ ਮੈਨੂੰ ਕਹੂਗਾ ਮੇਰਾ ਬਿਜਲੀ ਦਾ ਬਿੱਲ ਥੋੜਾ ਜਿਹਾ ਘਟਾ ਦਿਓ ਜਾਂ ਮੈਨੂੰ ਜ਼ਮੀਨ ਸਸਤੀ ਲੈ ਕੇ ਦੇ ਦਿਓ, ਇਹੋ ਜਿਹਾ ਕੁਛ ਹੀ ਕਹੂਗਾ। ਮੈਂ ਕਿਹਾ ਜੀ what kind of support you need, ਤੁਹਾਨੂੰ ਕਿਹੋ ਕਿ ਕਿਹੜੇ ਕਿਸਮ ਦੀ ਸਪੋਰਟ ਚਾਹੀਦੀ ਹੈ? ਹੱਥ ਬੰਨ ਕੇ ਕਹਿੰਦਾ ਬਸ ਤੰਗ ਨਾ ਕਰਿਓ ਜੀ ਬਸ। ਮੈਂ ਕਿਹਾ ਯਾਰ ਕਮਾਲ ਹੈ। ਕਹਿੰਦਾ ਜੀ ਪਹਿਲਾਂ ਵਾਲਿਆਂ ਨੇ ਸਪੋਰਟ ਦਿੱਤੀ ਨਹੀਂ। ਉਹ ਮੈਂ ਕਿਹਾ ਪਹਿਲਾਂ ਵਾਲਿਆਂ ਤੇ ਇਹਨਾਂ ਵਾਲਿਆਂ 'ਚ ਫਰਕ ਹੈ, ਉਹ ਪਰਿਵਾਰ ਵਾਲੇ ਸੀ, ਅਸੀਂ ਪੰਜਾਬ ਵਾਲੇ ਹਾਂ, ਸਾਡਾ ਪਰਿਵਾਰ ਪੰਜਾਬ ਹੈ। ਪਹਿਲਾਂ ਤੁਸੀਂ ਕਿਸੇ ਪਰਿਵਾਰ ਨਾਲ ਸਮਝੌਤਾ ਕਰਦੇ ਸੀ, ਹੁਣ ਪੰਜਾਬ ਨਾਲ ਸਮਝੌਤਾ ਕਰਦੇ ਹੋ, ਸਾਢੇ ਤਿੰਨ ਕਰੋੜ ਲੋਕਾਂ ਨਾਲ ਸਮਝੌਤਾ ਕਰਦੇ ਹੋ।